ਨੀ ਕੀ ਗੱਲ ਫੇਰ ਖਾਉ ਖਾਉ ਲਾਈ ਖੰਗੀ ਜਾਨੀ ਸੁੱਖ?
ਪਤਾ ਨਹੀਂ ਦੀਦੀ, ਜਦੋਂ ਗਲਾ ਖੁਸ਼ਕ ਜਿਹਾ ਹੋ ਜਾਂਦਾ ਉਦੋਂ ਖੰਘ ਆਉਂਦੀ ਆ।
ਦਵਾਈ ਲਿਆ, ਢਿੱਡ 'ਚ ਖੱਲੀਆਂ ਪੈਂਦੀਆਂ। ਇਹਨਾਂ ਦਿਨਾਂ 'ਚ ਖੰਘ ਚੰਗੀ ਨਹੀਂ ਹੁੰਦੀ, ਪੇਟ 'ਚ ਪ੍ਰੋਬਲਮ ਹੁੰਦੀ ਆ। ਫਿਰ ਮੇਰੀ ਗੱਲ ਸੁਣ, ਇੱਧਰ ਵੇਖ, ਆ ਮੈਂ ਸੀਤੀ ਹੂੰ ਫਰੋਕ, ਠੀਕ ਆ?
ਹਾਂਜੀ। ਬੜੀ ਵਧੀਆ ਸੀ ਕੀਤੀ ਦੀਦੀ ਤੁਸੀਂ ਤੇ।
ਨਾਲੇ ਤੇ ਡਿਜ਼ਾਈਨ ਬਣ ਗਿਆ, ਨਾਲੇ ਲੂਜ਼ ਲੂਜ਼ ਫਸੇ ਕੱਪੜੇ ਨਹੀਂ ਪਾਉਣੇ ਚਾਹੀਦੇ, ਠੀਕ ਆ?
ਹਾਂਜੀ। ਹਾਂ।
ਬਿਲਕੁਲ ਨਹੀਂ।
ਠੀਕ ਜੇ।
ਹਾਂ, ਇਹ ਇਸ ਟਾਈਮ ਦੇ ਵਿੱਚ ਬਿਲਕੁਲ ਨਹੀਂ ਫਸੇ ਕੱਪੜੇ ਪਾਉਣੇ ਚਾਹੀਦੇ। ਤੇ ਪਾ ਕੇ ਵੇਖ ਲਈ, ਤੇ ਜੇ ਤੈਨੂੰ ਥੋੜਾ ਬਹੁਤਾ ਫਰਕ ਲੱਗੇ ਤੇ ਢਿੱਲੀ ਹੋਣੀ ਚਾਹੀਦੀ ਆ। ਅੱਗੇ ਨੂੰ ਮੈਂ ਢਿੱਲੀ ਬਣਾਈ ਆ, ਤੇ ਜੇ ਹੋਰ ਬਣਾਉਣੀ ਹੋਊਗੀ ਤੇ ਹੋਰ ਮਾਸਾ ਢਿੱਲੀ ਬਣਾ ਦਾਂਗੇ।
ਠੀਕ ਹੈ। ਕੋਈ ਨਹੀਂ, ਫਿਰ ਮੈਂ ਤੁਹਾਨੂੰ ਆਪ ਆ ਕੇ ਦੱਸ ਦੂੰਗੀ, ਫਿਰ ਦੂਜੀ ਉਸ ਹਿਸਾਬ ਨਾਲ ਬਣਾ ਲਿਓ।
ਆਹੋ, ਮੈਂ ਕਿਹਾ ਸਿੰਪਲ ਜੀ ਵੀ ਨਹੀਂ ਚੰਗੀ ਲੱਗਦੀ, ਥੋੜੀ ਡਿਜ਼ਾਈਨਿੰਗ ਕਰਦੀ ਹੈ ਤੇ ਫਿਰ ਵਧੀਆ ਪਾਉਣ ਨੂੰ ਵਧੀਆ ਲੱਗਦੀ ਆ।
ਹਾਂਜੀ, ਕੋਈ ਨਹੀਂ, ਮੈਂ ਤੁਹਾਨੂੰ ਪਾ ਕੇ ਤੇ ਦੱਸ ਦੂੰਗੀ। ਉਦੋਂ ਤੇ
ਆਹੋ, ਖੱਪ ਗਈ ਆ ਭੂਤਨੀ ਜੀ ਆ ਸਵੇਰ ਦੀ ਮੈਂ।
ਆਹੋ, ਉਦਾਂ ਤੁਸੀਂ ਡਿਜ਼ਾਈਨ ਵੀ ਬਥੇਰਾ ਕਰ ਉਹਦਾ, ਭਾਵੇਂ ਸਿੰਪਲ ਹੀ ਸੀ ਦਿੰਦੇ ਚੱਲ।
ਨਹੀਂ, ਸਿੰਪਲ ਮੈਨੂੰ ਆਪਣੇ ਆਪ 'ਚ ਫਰੋਕਾਂ ਨਹੀਂ ਸਿੰਪਲ ਵਧੀਆ ਲੱਗਦੀਆਂ।
ਹਾਂ, ਚਾਹੀਦੀ ਵੀ ਬਾਂਹ ਤੁਸੀਂ ਦੂਜੀ ਰੱਖਤੀ ਜੇ।
ਆਹੋ, ਫਰੋਕ ਨਾ ਅੱਜ ਕੱਲ ਟ੍ਰੈਂਡਿੰਗ 'ਚ ਚੱਲਣ ਡਿਆ ਤੇ ਫਿਰ ਵਧੀਆ ਲੱਗਦੀ ਆ ਨਾ।
ਹਾਂਜੀ, ਬੜੀ ਸੋਹਣੇ ਬਣ ਗਏ। ਕੋਈ ਨਹੀਂ, ਹੁਣ ਤੇ ਮੈਂ ਚਲੋ ਆ ਕੱਪੜੇ ਪਾ ਲਏ ਆ, ਸਵੇਰੇ ਮੈਂ ਪਾਉਂਗੀ ਜਾਂ ਠਹਿਰ ਕੇ ਤੁਹਾਨੂੰ ਫਿਰ ਮੈਂ ਟਰਾਈ ਕਰਕੇ ਦੱਸ ਦਿੰਨੀ ਆ।
ਆਹੋ, ਮੈਨੂੰ ਪਾ ਕੇ ਵਿਖਾਵੀਂ ਉਹ ਤਰ੍ਹਾਂ ਜ਼ਰੂਰ, ਮੈਨੂੰ ਉਹਨਾਂ ਚਿਰ ਤਸੱਲੀ ਨਹੀਂ ਆਉਣੀ।
ਠੀਕ ਹੈ, ਕੋਈ ਗੱਲ ਨਹੀਂ।
ਹੂੰ ਬੈਠੀਆਂ ਵੇਖ ਦੋਵਾਂ ਦੀ ਕਿੱਡੀ ਸਲਾਹ ਵਾ। ਇਹੋ ਹੀ ਗੁਰਮੀਤ ਤੇ ਇਹੋ ਸੁੱਖ ਹੁੰਦੀਆਂ ਜਿਹੜੀਆਂ ਇੱਕ ਦੂਜੀ ਨੂੰ ਅੱਖੀਂ ਵੇਖ ਕੇ ਨਹੀਂ ਜਰਦੀਆਂ ਹੁੰਦੀਆਂ। ਤੇ ਹੁਣ ਵੇਖ ਗੁਰਮੀਤ ਨੇ ਕਿੱਡੀ ਛੇਤੀ ਰੰਗ ਬਦਲੇ ਆ। ਮੈਨੂੰ ਤੇ ਵੇਖ ਨਹੀਂ ਸਿਖਾਂਦੀ। ਉਹ ਗੱਲ ਹੋਈ, ਜਿਹੜੀ ਗੋਲੀ ਸੀ ਉਹ ਰਾਣੀ ਬਣ ਗਈ ਤੇ ਜਿਹੜੀ ਗੋ- ਰਾਣੀ ਸੀ ਉਹ ਗੋਲੀ ਬਣ ਗਈ। ਉਹ ਹਿਸਾਬ ਕਿਤਾਬ ਹੋਇਆ।
ਹੈ ਨੀ?
ਉਹਦਾ ਦੀਦੀ ਤੇ ਕਢਾਈ ਵੀ ਕਿੱਡੀ ਵਧੀਆ ਹਨਾ।
ਨਹੀਂ, ਕਢਾਈ ਤੇ ਸੋਹਣੀ ਆ। ਮੈਨੂੰ ਦੱਸ ਵੀ ਸਾਬੀ ਕਿੱਥੇ ਦੀਦਾ ਨਹੀਂ ਕਿਤੇ ਅੱਜ?
ਉਹ ਕਹਿੰਦੇ ਮੈਂ ਪੈਲੀਆਂ ਵੱਲ ਚੱਲਿਆ।
ਪੈਲੀਆਂ ਵੱਲ?
ਆਹੋ, ਏਦਾਂ ਹੀ ਕਹਿ ਕੇ ਗਏ ਮੈਨੂੰ ਤੇ।
ਹਾਏ ਹਾਏ, ਸੂਰਜ ਲਹਿੰਦੇ ਪਾਸਿਓਂ ਤੇ ਨਹੀਂ ਚੜ ਗਿਆ ਕਿਤੇ?
ਵੇਖੋ ਹੁਣ ਕਿੱਧਰ ਗਿਆ ਕਿ ਉਹ ਰੱਬ ਨੂੰ ਹੀ ਪਤਾ ਹੀ ਹੁਣ, ਓਦਾਂ ਤੇ ਇਹੀ ਕਹਿ ਕੇ ਗਏ ਆ।
ਤੈਨੂੰ ਪੱਕਾ ਪਤਾ?
ਪੱਕਾ ਤਾਂ ਨਹੀਂ ਜੇ ਦੀਦੀ ਹੁਣ ਮੈਂ ਕਹਿ ਸਕਦੀ, ਅੱਗੇ ਤੇ ਮੈਂ ਯਕੀਨ ਨਾਲ ਕਹਿ ਵੀ ਲੈਂਦੀ, ਨਹੀਂ ਹੁਣ ਨਹੀਂ ਮੈਨੂੰ ਯਕੀਨ ਹੈਗਾ।
ਨਹੀਂ ਨਹੀਂ, ਪੈਲੀਆਂ ਨੂੰ ਨਹੀਂ ਗਿਆ ਹੋਣਾ, ਤੈਨੂੰ ਬਹਾਨਾ ਮਾਰ ਕੇ ਉਹ ਕਿਸੇ ਨਾਲ ਫਿਰ ਨਹੀਂ ਨਿਕਲਿਆ। ਤੂੰ ਨਹੀਂ ਜਾਣਦੀ?
ਤਾਂ ਹੀ ਤਾਂ ਤੁਹਾਨੂੰ ਮੈਂ ਕਹਿੰਦੀ ਵੀ ਹੁਣ ਨਹੀਂ ਮੈਨੂੰ ਯਕੀਨ ਵੀ ਕਿੱਧਰ ਗਿਆ ਉਹ ਤੇ ਕਿੱਧਰ ਨਹੀਂ।
ਹਾਂ, ਉਹ ਕਿਤੇ ਨਿਕਲਿਆ ਹੀ ਆ। ਤੇਰੇ ਭਾਜੀ ਨੇ ਫੇਰ ਤੜਫਣਾ, ਵੇਖੀ ਉਹਨੂੰ ਪਤਾ ਲੱਗੇ ਤੇ।
ਤੜਫਣ ਆਈਆਂ ਫਿਰ ਜਦੋਂ ਪਤਾ ਲੱਗਾ ਤੇ।
ਸਹੀ ਗੱਲ, ਇਹ ਨਾ ਮੁੰਡੇ ਤੋਂ ਕੋਲੋਂ ਭਲਾ ਹੈ ਨਹੀਂ ਆ, ਪਤਾ ਨਹੀਂ ਕਿਉਂ ਪੁੱਠੀਆਂ ਆਦਤਾਂ 'ਚ ਪੈ ਗਿਆ। ਸੱਚੀ ਸੁੱਖ, ਮੈਨੂੰ ਬੜਾ ਹੀ ਤੇਰਾ ਹੁਣ ਤਰਸ ਲੱਗਦਾ, ਸਾਬੀ ਦਾ ਨਹੀਂ ਆਉਂਦਾ, ਮੈਨੂੰ ਤੇਰਾ ਹੀ ਤਰਸ ਲੱਗਦਾ ਤੇ ਆ ਛੋਟੇ ਜਿਹੇ ਜਵਾਕ ਦਾ ਲੱਗਦਾ ਜਿੰਨੇ ਅੱਜ ਦੁਨੀਆ ਨਹੀਂ ਵੇਖੀ।
ਸਹੀ ਆ, ਮੈਂ ਹੁਣ ਜੇ ਪੇਕੇ ਵੀ ਚੱਲ ਜਾ, ਤੁਹਾਨੂੰ ਪਤਾ ਉੱਥੇ ਵੀ ਜਾ ਕੇ ਬਾਅਦ ਚ ਲੋਕਾਂ ਕੋਲੋਂ ਗੱਲਾਂ ਹੀ ਖਵਾਉਣੀਆਂ। ਕੀ ਕਰਾਂ, ਡੈਡੀ ਨੂੰ ਵੀ ਨਹੀਂ ਦੱਸਦੀ।
ਕਾਹਨੂੰ ਜਾਣਾ,
ਜੇ ਡੈਡੀ ਨੂੰ ਦੱਸਤਾ, ਉਹਨੇ ਮੈਨੂੰ ਇੱਥੇ ਰਹਿਣ ਨਹੀਂ ਦੇਣਾ। ਉਹਨੇ ਕਹਿਣਾ ਜਿੱਦਾਂ ਦੀ ਰੁੱਖੀ ਮਿੱਸੀ ਮੈਂ ਖਾਨਾ, ਤੂੰ ਵੀ ਖਾ ਲਾ, ਪਰ ਇਹੋ ਜਿਹੇ ਤੇ ਖਹਿੜਾ ਤੇ ਛਡਾ ਆਪਣਾ।
ਕਾਹਨੂੰ ਪੇਕੇ ਜਾਣਾ ਤੇ ਕਾਹਦੇ ਵਾਸਤੇ ਡੈਡੀ ਨੂੰ ਦੱਸਣਾ? ਨਾਲੇ ਉਹ ਤੇ ਵਿਚਾਰਾ ਬਜ਼ੁਰਗ ਆ, ਉਹਨੇ ਆਉਣ ਜਾਣ ਵੀ ਨਹੀਂ ਦੇਣਾ ਤੈਨੂੰ ਇੱਥੇ ਰੁੱਖੀ ਮਿੱਸੀ। ਤੇ ਜੇ ਭਲਾ ਸੁਣ ਕੇ ਤੇ ਬੰਦੇ ਦੇ ਮਨ ਨੂੰ ਕੋਈ ਸਦਮਾ ਹੀ ਲੱਗ ਜੇ, ਝਟਕਾ ਹੀ ਲੱਗ ਜੇ, ਹੈ ਉਹੋ ਹੀ ਉਹੋ ਹੀ ਤੇ ਤੇਰਾ ਇੱਕ ਆਸਰਾ ਉੱਥੇ ਬੈਠਾ ਵਿਚਾਰਾ।
ਹਾਂ ਹਾਂਜੀ, ਆਹੋ, ਇਸੇ ਗੱਲੋਂ ਨਹੀਂ ਮੈਂ ਦੱਸਦੀ, ਤੇ ਦੱਸਣ ਨੂੰ ਤੇ ਮੈਨੂੰ ਵੀ ਕੀ ਹੈ ਵੀ ਮੈਂ ਵੀ ਫਿਰ ਦੱਸ ਹੀ ਸਕਦੀ ਹਾਂ।
ਨਹੀਂ ਦੱਸਣਾ, ਆਪਾਂ ਤੇਰੇ ਨਾਲ ਆ, ਤੇਰੇ ਨਾਲ ਆਪਣਾ ਸਾਥ ਹੈਗਾ ਵਾ। ਨਹੀਂ ਦੱਸਣਾ ਕਿਉਂਕਿ ਉੱਥੇ ਤੇਰੀ ਮਾਂ ਨਹੀਂ, ਕੋਈ ਭਰਜਾਈ ਨਹੀਂ, ਉਹਨੂੰ ਕਾਹਨੂੰ ਬੁੱਢੜੇ ਵਿਚਾਰੇ ਨੂੰ ਤਾਉਣਾ ਵਾ, ਤੂੰ ਦੱਸ ਕੇ ਹੋਰ ਦੁੱਖਾਂ 'ਚ ਪਾਉਣਾ।
ਹਾਂ,
ਉਹਦੇ ਨਾਲ ਹੱਸ ਕੇ ਹੀ ਗੱਲ ਕਰਿਆ ਕਰ। ਜੇ ਤੈਨੂੰ ਕੁਛ ਲੱਗਦਾ ਤੇ ਇੱਥੇ ਆਪਣੇ ਨਾਲ ਗੱਲ ਕਰ ਲਿਆ ਕਰ।
ਓਦਾਂ ਮੈਂ ਤੇ ਸੋਚਣ ਡਈ ਵੀ ਡੈਡੀ ਉੱਥੇ ਇਕੱਲੇ ਆ, ਮੰਮੀ ਨੇ ਨਹੀਂ ਮੰਨਣਾ, ਨਹੀਂ ਤਾਂ ਚੱਲ ਪੁਰਾਣੇ ਕਮਰੇ ਹੈਗੇ ਹੀ ਆ, ਡੈਡੀ ਵਿਚਾਰੇ ਨੂੰ ਇੱਥੇ ਲੈ ਆਈਏ। ਪਰ ਮੰਮੀ ਨੇ ਤੇ ਮੰਨਣਾ ਹੀ ਨਹੀਂ ਇਸੇ ਗੱਲੋਂ ਨੂੰ।
ਮੰਮੀ ਨੂੰ ਮਨਾ ਸਕਦੇ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਨੱਥ ਪਾ ਲਾਂਗੇ ਜਦ ਤੇਰਾ ਦਿਲ ਕਰਦਾ ਤੇ।
ਮੈਂ ਕਿਹਾ ਉੱਥੇ ਵੀ ਵਿਚਾਰਾ ਉਹ ਇਕੱਲਾ ਹੁੰਦਾ, ਚੱਲ ਇੱਥੇ ਅੱਖਾਂ ਦੇ ਸਾਹਮਣੇ ਤੇ ਉਹ ਰੋਟੀ ਪਾਣੀ ਤੇ ਪੱਕਦਿਆਂ ਮਿਲੂ ਉਹਨੂੰ।
ਇਹ ਤੇ ਗੱਲ ਤੇਰੀ ਠੀਕ ਆ। ਆਹੋ, ਤੇ ਪੈਲੀ ਦਾ ਤੈਨੂੰ ਠੇਕਾ ਹੀ ਫੜਨਾ, ਵਿਚਾਰਾ ਫੜੀ ਜਾਊ ਤੇ ਖਾਈ ਜਾਊ।
ਹਾਂ,
ਉਹਨੇ ਕਿਹੜਾ ਤੇਰੇ ਘਰ ਦਾ ਖਾਣਾ ਸੁੱਖ, ਉਹਨੇ ਜੋ ਖਾਣਾ ਉਹਨੇ ਤੇਰੇ ਹੱਥ ਤੇ ਧਾਰੀ ਦਿਆ ਕਰਨਾ।
ਨਾ ਉਹ ਤੇ ਹੈ।
ਕੋਈ ਮਾਂ ਪਿਓ ਨੀ ਧੀ ਦੇ ਘਰ ਦਾ ਖਾਂਦਾ, ਕੋਈ ਜੱਗੋਂ ਧੱਕਿਆ ਹੀ ਹੋਊਗਾ, ਨਹੀਂ ਤੇ ਕੋਈ ਨਹੀਂ ਖਾਂਦਾ। ਇਹ ਐਵੇਂ ਕਹਿਣ ਦੀਆਂ ਗੱਲਾਂ ਹੀ ਆ।
ਹਾਂਜੀ,
ਚੱਲ ਕੋਈ ਗੱਲ ਨਹੀਂ, ਤੂੰ ਇੰਨੀਆਂ ਸੋਚਾਂ 'ਚ ਨਾ ਪਾਓ, ਫਿਕਰ 'ਚ ਨਾ ਪਾਓ।
ਚਲੋ ਕੋਈ
ਤੂੰ ਆ ਮੈਨੂੰ ਫਰਾਕ ਪਾ ਕੇ ਜ਼ਰੂਰ ਇੱਕ ਵਾਰੀ ਵਿਖਾ ਲਈ।
ਕੋਈ ਨਹੀਂ, ਮੈਂ ਤੁਹਾਨੂੰ ਵਿਖਾ ਦੂੰਗੀ।
ਆਹੋ, ਮੈਨੂੰ ਫਿਰ ਵਧੀਆ ਲੱਗੂਗਾ।
ਹਾਂਜੀ, ਠੀਕ ਹੈ।
ਠੀਕ ਹੈ, ਚੰਗਾ। ਤੁਸੀਂ ਕੀ ਕਰਨ ਡਏ ਹੋ?
ਕੁਛ ਨਹੀਂ ਕਿ ਹਿਸਾਬ ਤਾਂ ਵੇਂਦਾ ਫਿਰਦਾ ਵਾਂ ਕਿ ਖਾਤਾ ਬੁੱਕ ਲਾਈ ਜਿਹੜੀ ਉੱਤੇ ਹਿਸਾਬ ਦਾ ਵੇਂਦਾ ਫਿਰਦਾ ਵੀ ਹਿਸਾਬ ਦਾ ਰਲਦਾ ਫਿਰਦਾ ਕਿ ਨਹੀਂ ਫਿਰਦਾ।
ਮੈਂ
ਉਹ ਤੇ ਅਹ, ਕੰਮ ਛੱਡ ਕੇ ਬੈਠਾ ਟੌਰ ਦੇ ਨਾਲ, ਕੰਮ ਹੀ ਖਤਮ ਹੋਇਆ, ਕੋਈ ਮਤਲਬ ਨਹੀਂ, ਕੋਈ ਧੰਦਾ ਨਹੀਂ ਕੰਮ ਨਾਲ, ਟੌਰ ਦੇ ਨਾਲ ਫਿਰਦਾ ਆਪਣਾ ਰਮਾਨ ਨਾਲ ਆਨੰਦ ਲੈਂਦਾ ਫਿਰਦਾ ਵਾ।
ਆਹੋ, ਮੈਂ ਤੇ ਥੱਕ ਗਈ ਉਹਦੀ ਫਰਾਕ ਸੀਂਦੀ ਸੀਂਦੀ ਸੁੱਖ ਦੀ। ਸੀ ਕੇ ਆਈ ਤੇ ਮੈਂ ਕਿਹਾ ਚੱਲ ਵੇਖਾਂ ਤੁਹਾਨੂੰ, ਤੁਸੀਂ ਕੀ ਕਰਨ ਡਏ ਜੇ। ਘਰ ਤੇ ਫੇਰ ਨਹੀਂ ਹੈਗਾ ਅੱਜ ਤੇ।
ਅੱਜ ਕਿੱਧਰ ਗਿਆ ਵਾ? ਸੁੱਖ ਨੂੰ ਪੁੱਛਣਾ ਸੀ, ਸੁੱਖ ਦਾ ਪੁੱਛਣਾ ਸੀ ਕਿੱਧਰ ਗਿਆ ਵਾ।
ਤੇ ਪੁੱਛਿਆ ਆ, ਆਂਦੀ ਪੈਲੀਆਂ ਨੂੰ ਆਂਦਾ ਸੀ ਮੈਂ ਚੱਲਿਆ ਵਾਂ ਫਿਰ।
ਸਵਾਹ ਪੈਲੀਆਂ ਨੂੰ ਗਿਆ ਵਾ।
ਕਿਉਂ?
ਮੈਂ ਉੱਥੋਂ ਹੀ ਆਇਆ ਵਾ, ਬੰਦੇ ਲੱਗੇ ਉੱਥੇ ਕੰਮ ਵਾਸਤੇ, ਉੱਥੇ ਕਿਤੇ ਪੈਲੀਆਂ ਫਿਰਨ ਦਿਆ, ਉੱਥੇ ਤੇ ਮੈਨੂੰ ਤਾਂ ਲੱਭਾ ਨਹੀਂ ਕਿਤੇ ਪੈਲੀਆਂ 'ਚ।
ਅੱਛਾ ਤੁਸੀਂ ਅੱਛਾ ਤੁਸੀਂ ਉੱਥੇ ਫੇਰਾ ਮਾਰ ਕੇ ਆਏ ਹੋ?
ਆਹੋ,
ਵੇਖ ਲਾ ਬਹਾਨਾ ਮਾਰ ਕੇ ਨਿੱਕੇ ਨਾ ਕੇ ਬੰਨੇ ਨਿਕਲਣਾ ਹੁੰਦਾ।
ਤੇ ਬਹਾਨਾ ਮਾਰ ਕੇ ਫੇਰ ਨਿਕਲ ਗਿਆ ਹੋਣਾ ਕਿਸੇ ਨਾ ਕਿਸੇ ਬੰਨੇ, ਉਹਨੇ ਕਿਹੜਾ ਰੁਕਣਾ ਇੱਥੇ।
ਸੱਚੀ ਕਾਲਾ ਸੁੱਖ ਦਾ ਰੰਗ ਹੋ ਗਏ, ਸੁੱਖ ਵੀ ਹੁਣ ਚਿੰਤਾ ਕਰਨ ਲੱਗ ਪਈ। ਮੈਂ ਤੇ ਆਖਣ ਡਈ, ਮੈਂ ਕਿਹਾ ਚਿੰਤਾ ਨਾ ਕਰਿਆ ਕਰ। ਉਹ ਵਿਚਾਰੀ ਸੂਟ ਫਸੇ ਫਸੇ ਜੇ ਗਰਮੀ ਚ ਪਾਈ ਫਿਰਦੀ, ਉਹਨੂੰ ਫਰਾਕ ਸੀ ਕੇ ਦਿੱਤੀ। ਮੈਂ ਕਿਹਾ ਚੱਲ ਲਿਆ ਮੈਂ ਫਰਾਕ ਸੀ ਕੇ ਦਿੰਨੀ, ਤੂੰ ਤੇ ਪਾਇਆ ਕਰ ਇਹਨੂੰ ਗਰਮੀ ਦੇ ਵਿੱਚ। ਮੰਮੀ ਆ ਤੇ ਮੰਮੀ ਨੇ ਉਹਦੇ ਵੱਲ ਧਿਆਨ ਹਨਾ, ਹੁਣ ਤੇ ਧਿਆਨ ਸਗੋਂ ਦੇਣਾ ਚਾਹੀਦਾ।
ਮੰਮੀ ਨੂੰ ਦੇਣਾ ਚਾਹੀਦਾ ਸੀ ਧਿਆਨ ਹੁਣ ਤੇ ਚਲੋ ਦੇਣਾ ਮੰਮੀ ਨੂੰ ਘੱਟ ਧਿਆਨ ਦੇਣਾ ਤੇ ਬੰਦੇ ਨੂੰ ਧਿਆਨ ਦੇਣਾ ਚਾਹੀਦਾ ਜ਼ਿਆਦਾ।
ਹਾਂ, ਜੇ ਬੰਦਾ ਖੋਤਾ ਹੋ ਗਿਆ ਏ, ਉਹਨੂੰ ਨਹੀਂ ਪਤਾ ਲੱਗਦਾ ਤੇ ਸੱਸ ਤੇ ਸਾਥ ਦੇਵੇ ਨਾ।
ਇੱਕ ਜਣਾ ਤੇ ਦਿੰਦਾ ਹੀ ਹੁੰਦਾ ਏ, ਜੇ ਸੱਸ ਨਹੀਂ ਤੇ ਬੰਦਾ, ਜੇ ਬੰਦਾ ਨਹੀਂ ਤੇ ਸੱਸ ਸਾਥ ਦੇਵੇ, ਉਹਦਾ ਤੇ ਕੋਈ ਵੀ ਨਹੀਂ ਸਾਥ ਦੇਣ ਡਿਆ।
ਆਹੋ, ਇੱਕ ਨਾਲ ਤੇ ਸਾਥ ਦੇਣਾ ਚਾਹੀਦਾ ਘਰ ਦੇ ਵਿੱਚ ਘੱਟ ਤੋਂ ਘੱਟ।
ਹੁਣ ਆਖਣ ਡੇ ਸੀ ਡੈਡੀ ਨੂੰ ਜੇ ਮੈਂ ਦੱਸਾਂ, ਤੇ ਮੈਂ ਕਿਹਾ ਉਹਨੂੰ ਵਿਚਾਰੇ ਨੂੰ ਬਜ਼ੁਰਗ ਕੱਲਾ ਹੈਗਾ, ਤੇਰੀ ਮਾਂ ਨਹੀਂ, ਭਰਾ ਨਹੀਂ, ਭਰਜਾਈ ਨਹੀਂ ਕੋਈ ਹੈਗਾ, ਤੇ ਉਹਨੂੰ ਕੱਲੇ ਨੂੰ ਦੱਸ ਕੇ ਕਰੇਂਗੇ, ਸਦਮਾ ਲੱਗ ਜੇ ਬੰਦੇ ਨੂੰ।
ਉਹ ਨਹੀਂ, ਰਹਿਣ ਦੇ ਉਹਨੂੰ, ਨਾ ਦੱਸ ਉਹਨੂੰ ਕਿ ਕੋਈ ਗੱਲ ਨਹੀਂ, ਅਸੀਂ ਹੈਗੇ ਆ ਨਾ। ਜਦੋਂ ਅਸੀਂ ਜਵਾਬ ਦੇ ਦਾਂਗੇ ਤੇ ਫੇਰ ਵੱਖਰੀ ਗੱਲ ਆ।
ਉਹੀ ਤੇ ਮੈਂ ਆਖਿਆ, ਤੇ ਆਂਦੀ ਆ ਵੀ ਮੈਂ ਡੈਡੀ ਨੇ ਤੇ ਮੈਨੂੰ ਲੈ ਜਾਣਾ। ਮੈਂ ਕਿਹਾ ਲੈ ਵੀ ਜਾਊ ਤੇ ਤੂੰ ਵੀ ਕੀ ਕਰੇਂਗੀ, ਤੈਨੂੰ ਕੋਈ ਪਰੇਸ਼ਾਨੀ ਕੋਈ ਪ੍ਰੋਬਲਮ ਇਹਨਾਂ ਹਾਲਾਤਾਂ ਦੇ ਵਿੱਚ ਹਨਾ ਹੋ ਜੇ ਤੇ ਕੱਲੀ ਉੱਥੇ ਕਾਹਦੇ ਜੋਗੀ, ਤੇ ਪਿਓ ਵਿਚਾਰਾ ਕੀ ਕਰੂ, ਕਿੱਧਰ ਨੂੰ ਕਰੂ।
ਆਹੋ ਆਹੋ, ਨਹੀਂ ਨਹੀਂ, ਆਹੋ ਤੇ ਅਸੀਂ ਤੇ ਚੱਲ ਇੱਥੇ ਹੈਗੇ ਆ ਤੇ ਚੱਲ ਆਪਾਂ ਤਾਂ ਲੈ ਜਾਂਗੇ ਨਾ ਕਿਸੇ ਬੰਨੇ। ਹਾਂ
ਪਿਓ ਦੀ ਚਿੰਤਾ ਕਰਦੀ ਸੀ ਵੀ ਮੇਰਾ ਪਿਓ ਕੱਲਾ ਵਾ, ਪਿਓ ਦੀ ਚਿੰਤਾ ਕਰਦੀ ਕਰਦੀ ਤਤੜੀ ਹੋਰ ਵਕਤ 'ਚ ਪੈ ਗਈ।
ਆਹੋ।
ਆਖਣ ਡਈ ਆ ਪੁਰਾਣੇ ਕਮਰਾ ਆਪਣੇ ਵਿਹਲੇ ਹੀ ਆ ਦੋ, ਮੰਮੀ ਨੇ ਮੰਨਣਾ ਨਹੀਂ ਜੇ ਮੈਂ ਡੈਡੀ ਨੂੰ ਲੈਵਾਂ, ਡੈਡੀ ਦਾ ਮੰਜਾ ਇੱਥੇ ਡਾਹ ਛੜਿਆ ਕਰਾਂ, ਬਜ਼ੁਰਗ ਹੈਗਾ, ਉਹਨੇ ਕਿਹੜਾ ਅੰਦਰ ਬਾਹਰ ਨਿਕਲਣਾ ਵਾ।
ਹੂੰ।
ਮੈਂ ਕਿਹਾ ਵੇਖ ਲੈਂਦੇ ਹਾਂ, ਕੋਈ ਨਹੀਂ ਮਨਾ ਲਾਂਗੇ ਮੰਮੀ ਨੂੰ ਜੇ ਤੇਰਾ ਦਿਲ ਕਰਦਾ। ਠੇਕਾ ਯਾਰ ਉਹਨੂੰ ਵਾਧੂ ਮਿਲਦਾ।
ਆਹੋ ਆਹੋ, ਪੈਲੀ ਬੰਦਾ ਵਾਧੂ ਠੇਕਾ ਮਿਲਦਾ ਉਹਨੂੰ, ਕੋਈ ਲੋੜ ਹੈਗੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਕੋਈ ਵੀ ਉਹਨੂੰ ਤੇ।
ਹੂੰ ਢਾਈਆਂ ਤਿੰਨਾਂ ਕਿੱਲਿਆਂ ਦਾ ਉਹਨੂੰ ਠੇਕਾ ਮਿਲਦਾ ਸਾਰਾ ਕੁਝ, ਤੇ ਉਹਨੇ ਕਿਹੜਾ ਵਿਚਾਰੇ ਨੇ ਇਹਦੇ ਪੱਲਿਓਂ ਖਾਣਾ ਵਾ।
ਆਹੋ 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 ਤੇ ਵਾਧੂ ਆ ਫਿਰ ਤੇ ਕੋਈ ਗੱਲ ਨਹੀਂ, ਮੰਮੀ ਨਾਲ ਗੱਲ ਕਰ ਲਓ। ਮੰਮੀ ਨੇ ਉਹੀ ਗੱਲ ਕਰੇ ਹੁਣ, ਜਾਂ ਤੇ ਉਹਦਾ ਬੰਦਾ ਕਰੇ ਗੱਲ ਜਾਂ ਸਭੀ ਕਰੇ ਗੱਲ। ਹੁਣ ਮੈਂ ਥੋੜਾ ਗੱਲ ਕਰਨ ਚੰਗਾ ਲੱਗਦਾ, ਮੰਮੀ ਨੇ ਕਹਿਣਾ ਤੈਨੂੰ ਕਿਹਦੀ ਲੋੜ ਪਈ ਹੈ।
ਉਹ ਉਹੀ ਨਾ ਗੱਲ ਤੇ ਉਹੀ ਆ, ਬੰਦਾ ਕੀ ਗੱਲ ਕਰੇ।
ਮੈਂ ਹੁਣ ਬਾਹਰ ਦਾ ਕੰਮ ਵੇਖਾਂ, ਘਰ ਦਾ ਵੇਖਾਂ ਕਿ ਮੈਂ ਆਹ ਕੰਮ ਵੇਖਾਂ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਕੁੜੀਏ ਕਰਾਂ ਕੀ। ਮੈਨੂੰ ਗੱਲ ਤੇ ਇਹੋ ਹੀ ਆ ਨਾ, ਹੁਣ ਜੇ ਉਹ ਗੱਲ ਕਰੇ ਤੇ ਫੇਰ ਹੀ ਆ ਨਾ।
ਤੇ ਕੀ
ਮੈਂ ਤਾਂ ਗੱਲ ਆਹ ਤੁਰਿਆ ਆਉਂਦਾ ਹੀ ਵੇਖ ਕਿੱਧਰੋਂ, ਇਹਨੂੰ ਬਾਹਰ ਆਵਾਜ਼ ਮਾਰਾਂਗਾ, ਵੇਖੇ ਥੱਕਦਾ।
ਸਾਬੀ ਉਰੇ ਆ ਬਾਊ। ਵੇਖ ਲਾ ਗੁੱਸੇ 'ਚ ਹਮੇਸ਼ਾ ਨਹੀਂ ਗੁੱਸੇ 'ਚ ਗੱਲ ਕਰੀਦੀ ਹੁੰਦੀ, ਸੋਚ ਲਈਦਾ ਹੁੰਦਾ। ਉਰੇ ਆ,
ਹਾਂਜੀ ਭਾਬੀ।
ਕਿੱਥੋਂ ਆਇਆ ਵਾਂ?
ਕਿਤੇ ਨਹੀਂ ਭਾਬੀ, ਮੈਂ ਬਾਹਰ ਉਹ ਬੈਠਾ ਸੀ ਬੋਹੜ ਥੱਲੇ ਜਾ ਕੇ।
ਤੇ ਸੁੱਖ ਤੇ ਕਹਿਣ ਦਈ ਆ ਵੀ ਇਹ- ਇਹਨੂੰ ਦੱਸਿਆ ਸੁੱਖ ਨੇ ਵੀ ਤੂੰ ਪੈਲੀਆਂ 'ਚ ਗਿਆ, ਤੇ ਮੈਂ ਇਹਨੂੰ ਅੱਗੇ ਕਹਿੰਦਾ ਇਹ ਪੈਲੀਆਂ 'ਚ ਕਿੱਧਰ ਗਿਆ ਵਾ,
ਠੰਡੇ ਹੋ ਕੇ, ਠੰਡੇ ਹੋ ਕੇ।
ਪੈਲੀਆਂ 'ਚ ਕਿੱਧਰ ਗਿਆ ਇਹ?
ਸੁੱਖ ਆਂਦੀ ਸੀ ਪੈਲੀਆਂ ਨੂੰ ਗਿਆ ਤੇ ਇਹ ਪੈਲੀ 'ਚ ਹੋ ਕੇ ਆਏ।
ਉਹ ਮੈਂ ਚੱਲਿਆ ਸੀ ਵੀਰ, ਬਾਅਦ ਚ ਮੈਨੂੰ ਗਰਮੀ ਜੀ ਲੱਗਣ ਲੱਗ ਪਈ, ਮੈਂ ਉੱਥੇ ਬੋਹੜ ਥੱਲੇ ਬਹਿਨੇ ਆ ਬਾਪੂ ਨਾਲ ਲਾ ਕੇ, ਮੈਂ ਉਹਨਾਂ ਨਾਲ ਗੱਲਾਂ ਬਾਤਾਂ ਮਾਰਨ ਲੱਗ ਪਿਆ।
ਹੁਣ ਇਸੇ ਇਸੇ ਗੱਲ ਤੇ
ਮੇਰੀ ਗੱਲ ਸੁਣ,
ਤੁਸੀਂ ਚੁੱਪ ਕਰੋ, ਇਸੇ ਗੱਲ ਤੇ ਤੂੰ ਮੇਰੀ ਗੱਲ ਸੁਣ। ਵੇਖ ਹੁਣ ਤੇਰੇ ਚ ਪੀ ਪੀ ਕੇ ਖੇ ਪਸ ਖਾ ਖਾ ਕੇ ਤੇਰੇ ਚ ਹਿੰਮਤ ਹੈਗੀ ਵੇ, ਤੈਨੂੰ ਗਰਮੀ ਲੱਗ ਰਹੀ, ਤੂੰ ਦੋ ਪੈਰ ਨੀ ਪੈਲੀਆਂ ਤੱਕ ਤੁਰਿਆ। ਕੁਛ ਸਮਝ ਆਪਣੇ ਆਪ ਨੂੰ,
ਆਹੋ, ਮੈਂ ਕਿਹਾ ਮੈਂ ਤਾਂ ਹੀ ਆ ਗਿਆ ਘਰ ਵੀ ਮੈਂ ਫੇਰ ਕਿਸੇ ਨਾਲ ਚੱਲ ਜਾਣਾ, ਰੋਟੀ ਪਾਣੀ ਖਾਂਦੇ ਆ ਤੇ ਲੰਮੇ ਪੈਨੇ ਆ।
ਘਰੇ ਰਿਹਾ ਕਰ, ਸਮਝਾਓ ਇਹਨੂੰ ਕੁਛ।
ਆਓ ਤੂੰ ਰੋਟੀ ਪਾਣੀ ਖਾ ਕੇ ਤੇ ਘਰੇ ਲੰਮੇ ਪੈ ਰਹੋ, ਕੰਮ ਨਾ ਕਰ, ਘਰੇ ਰਹਿ, ਮੈਂ ਆਪੇ ਕਰ ਲੂੰਗਾ ਕੰਮ।
ਤੂੰ ਪੈਲੀ 'ਚ ਵੀ ਨਾ ਜਾ, ਜੇ ਜਾਣਾ
ਪੈਲੀ 'ਚ ਵੀ ਜਾਣ ਦੀ ਕੋਈ ਲੋੜ ਨਹੀਂ ਹੈ ਕਿ ਘਰੇ ਬੈਠਾ ਰਹੋ ਅੰਦਰ ਬਸ।
ਜਾਣਾ ਤੇ ਆਪਣੇ ਵੀਰ ਨਾਲ ਜਾਇਆ ਕਰ।
ਘਰ ਬਹਿ, ਸੁੱਖ ਦਾ ਖਿਆਲ ਰੱਖ, ਸੁੱਖ ਨਾਲ ਗੱਲਾਂ ਬਾਤਾਂ ਕਰਿਆ ਕਰ, ਬਹਿ ਕੇ ਘੜੀ ਉਹਦਾ ਹਾਲ ਚਾਲ ਪੁੱਛ, ਉਹਨੂੰ ਪੁੱਛ ਕੀ ਦੁੱਖ ਤਕਲੀਫ ਆ, ਕਿਹੜੇ ਤਰੀਕੇ ਨਾਲ ਗੱਲ ਕਰਨੀ ਆ, ਕੋਈ ਗੱਲਬਾਤ ਘਰ ਦੀ ਕੋਈ ਗੱਲਬਾਤ ਕਰਿਆ ਕਰ ਉਹਦੇ ਨਾਲ।
ਉਹ ਵਿਚਾਰੀ ਕਿਹੜਿਆਂ ਹਾਲਾਤਾਂ ਵਿੱਚ ਆ, ਆਹ ਦਿਨ ਆਪਾਂ ਡੀਕਦੇ ਸੀ ਜਿਹੜਾ ਆਪਣੇ ਘਰ ਆਇਆ, ਤੇ ਤੈਨੂੰ ਕੋਈ ਖਬਰ ਹੀ ਨਹੀਂ ਇਹਨਾਂ ਗੱਲਾਂ ਦੀ।
ਬਹਿ ਕੇ।
ਹੈ ਤੈਨੂੰ ਖਬਰ ਕੋਈ?
ਤੂੰ ਉਹਨੂੰ ਦਵਾਈ ਦਾਰੂ ਕੁਛ ਉਹਨੂੰ ਬੰਦਾ ਪੁੱਛਦਾ ਵਾ, ਕੋਈ ਤੈਨੂੰ ਫਲ ਫਰੂਟ ਚਾਹੀਦੇ ਆ, ਦਾਰੂ ਦਵਾਈ ਦਾਰੂ ਲਿਆ ਕੇ ਦੇਵਾਂ ਤੈਨੂੰ, ਕੁਛ ਖਾਣਾ ਪੀਣਾ ਵਾ, ਕੋਈ ਚੱਲ ਕਿਤੇ ਸੈਰ ਨੂੰ ਚੱਲ, ਕਿਤੇ ਘੁੰਮਣ ਜਾ, ਕੋਈ ਹਾਸੇ ਮਜ਼ਾਕ ਦੀ ਦੋ ਗੱਲਾਂ ਕਰਦਾ ਬੰਦਾ ਉਹਦੇ ਨਾਲ ਬਹਿ ਕੇ।
ਉਹ ਵੀਰ ਮੇਰਾ ਨਾ ਦਿਲ ਜਾ ਨਹੀਂ ਘਰ ਲੱਗਦਾ, ਤੁਸੀਂ ਏਦਾਂ ਕਰੋ ਨਹੀਂ ਤੇ ਜਿਹੜੀ ਮੇਰੇ ਹਿੱਸੇ ਆਉਂਦੀ ਆ ਥੋੜੀ ਬਹੁਤੀ ਵੇਚ ਕੇ ਮੈਨੂੰ ਕਿ ਚੰਗੇ ਦੇਸ਼ ਭੇਜ ਦਿਓ, ਬਾਹਰ ਚੱਲ ਜਾਣਾ।
ਅਸੀਂ ਨੀ ਬਾਹਰ ਅਜੇ ਭੇਜਣਾ ਨਾ।
ਅਸੀਂ ਨਹੀਂ ਘਰੋਂ ਬਾਹਰ ਹਾਲੇ ਨਹੀਂ, ਵੇਖ ਲਾਂ ਕੋਈ ਗੱਲ ਨਹੀਂ ਆ।
ਆ ਸੁੱਖ ਤੇ ਜਿਹੜਾ ਟਾਈਮ ਚੱਲਣ ਡਿਆ ਨਾ, ਇਹ ਟਾਈਮ ਕੱਢ,
ਐਵੇਂ ਜਿਹੜਾ ਤੈਨੂੰ ਵੇਚ ਕੇ ਤੇਰੇ ਹਿੱਸੇ ਦੀ ਪਹਿਲਾਂ ਵੇਚ ਲਾਂ ਤੈਨੂੰ ਮੈਂ।
ਇਹ ਟਾਈਮ ਕੱਢ ਪਹਿਲਾਂ, ਇਹ ਟਾਈਮ ਕੱਢ, ਆਪਣੇ ਘਰ 'ਚ ਸੋਹਣਾ ਸਹੀ ਤਰੀਕੇ ਨਾਲ ਰਹਿਣਾ ਸਿੱਖ। ਵਿਚਾਰੀ ਪਹਿਲਾਂ ਪਿਓ ਦੀ ਚਿੰਤਾ ਕਰਦੀ, ਹੁਣ ਤੇਰੀ ਕਰਦੀ। ਮਾਤਾ ਵਾ ਮਾਤਾ, ਉਹ ਨੀ ਉਹਨੂੰ ਟਿਕਣ ਦੀ। ਤੂੰ ਹੋਸ਼ 'ਚ ਹੈਗਾ? ਤੈਨੂੰ ਗੱਲਾਂ ਦਾ ਪਤਾ ਹੈਗਾ ਹੈ?
ਨਹੀਂ ਉਹ ਤੇ ਗੱਲ ਹੈਗੀ ਆ, ਠੀਕ ਆ ਤੁਸੀਂ ਕਹਿੰਦੇ।
ਹਾੜੇ ਮੂੰਹ ਨੂੰ ਹੱਥ ਮਾਰੀ ਜਾਂਦਾ ਰਹਿਣਾ ਵਾ। ਇਹ ਆਪਣੇ ਆਦਤਾਂ ਹਟਾ, ਸੁਧਾਰ ਆਦਤਾਂ ਆਪਣੀਆਂ।
ਉਹ ਤੇ ਭਾਬੀ ਪਸੀਨਾ ਜਿਹਾ ਮੈਂ ਤਾਂ ਕਰਕੇ ਏਦਾਂ ਕਰਦਾ ਰਹਿੰਦਾ ਵਾਂ, ਓਦਾਂ ਤੇ ਕੋਈ ਗੱਲ ਨਹੀਂ ਆ।
ਪਸੀਨਾ ਆਇਆ ਤੇ ਜਾ ਲੰਮੇ ਪੈ ਜਾ ਕੇ ਜਾ, ਪੱਖਾ ਲਾ ਉੱਥੇ, ਏਸੀ ਲਾ ਲਾ ਪਰਲੇ ਅੰਦਰ ਜਾ ਕੇ।
ਲੰਮੇ ਪੈ, ਪੱਖਾ ਲਾ। ਤੇ ਤੂੰ ਸ਼ਾਮਾਂ ਤੱਕ ਕਿਤੇ ਜਾਣਾ ਨਹੀਂ।
ਏਸੀ ਲੱਗਾ ਵਾ, ਏਸੀ ਲੱਗਾ, ਏਸੀ ਲਾ ਕੇ ਰਮਾਨ ਨਾਲ ਤੇ ਲੰਮੇ ਪੈ ਜਾ। ਸੁੱਖ ਨੂੰ ਕਹਿ ਰੋਟੀ ਪਾਣੀ ਦੇਵੇ ਤੈਨੂੰ ਜਾ ਕੇ ਜਾ।
ਕੋਈ ਹਾਲ ਚਾਲ ਉਹਨੂੰ ਪੁੱਛ ਜਾ ਕੇ ਸੁੱਖ ਨੂੰ। ਚੰਗਾ
ਚੰਗਾ ਭਾਬੀ।
ਕੀ ਹਾਲ ਆ? ਕੋਈ ਹਾਲ ਨਹੀਂ ਇਹਨੇ ਛੱਡਿਆ ਆਪਣਾ, ਵੀ ਹਾਲ ਕੀ ਬਣਾ ਲਿਆ।
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਕਿਤੇ ਹੋਰ ਹੀ ਕਿਤੇ ਗਿਆ ਹੋਣਾ, ਇਹ ਕਿਹੜਾ ਉੱਥੇ ਜਾ ਕੇ ਬੈਠਾ ਹੋਣਾ, ਕਿਤੇ ਪੈਲੀਆਂ 'ਚ ਗਿਆ, ਪੈਲੀਆਂ ਦਾ ਹੁੰਦਾ।
ਹੁਣ ਇਹਨੂੰ ਲੱਭਾ ਨਹੀਂ ਕੁਛ ਗਾੜੀਆਂ ਤੇ ਮੂੰਹ ਲਮਕਾ ਕੇ ਘਰ ਨੂੰ ਆ ਗਿਆ।
ਆਹੋ ਤੇ ਹੁਣ ਬਸ ਰੋਜ਼ ਰੋਜ਼ ਥੋੜਾ ਦੇਣਾ ਅਗਲਿਆਂ ਨੇ।
ਹਾਂ ਵੇਖ ਲਾ, ਲੱਭਾ ਨਹੀਂ ਇਹਨੂੰ ਕੁਛ ਵੀ ਹੁਣ ਗਾੜੀ।
ਆਹੋ ਤੇ ਅੱਜ ਮੂੰਹ ਉਹਦਾ ਵੇਖ ਕਿੱਦਾਂ ਲੱਥਾ ਪਿਆ ਈ।
ਹਾਂ ਗੱਲ ਨਹੀਂ ਆਉਣ ਡਈ।
ਗੱਲ ਨਹੀਂ ਆਉਂਦੀ ਅੱਜ। ਪੈਲੀ ਤਾਂ ਵੇਚਣ ਨੂੰ ਕਹਿੰਦਾ ਸੀ, ਪੈਲੀ ਵੇਚਦੇ ਦਵਾ ਦਵ ਘਰ 'ਚ ਪੈਸੇ ਆ ਜਾਣ ਤੇ ਮੈਨੂੰ ਚਾਰ ਪੈਸੇ ਦੇਵੇ ਤੇ ਮੈਂ ਦਵਾ ਦਵ ਲਾ ਕੇ ਆਵਾਂ ਨਿਕਲਾਂ।
ਕੋਈ ਗੱਲ ਨੀ, ਕੋਈ ਨੀ, ਮੈਂ ਸੁੱਖ ਨੂੰ ਪੁੱਛਾਂਗੀ ਵੀ ਤੇਰੇ ਨਾਲ ਕੋਈ ਗੱਲ ਕੀਤੀ ਇਹਨੇ ਆਣ ਕੇ ਭਲਾ ਇਹਦੇ, ਜੇ ਤੇ ਪੱਲੇ ਪਈ ਹੋਊ ਤੇ ਫੇਰ ਹੀ ਗੱਲ ਕਰੂਗਾ, ਜੇ ਪਈ ਨਹੀਂ ਤੇ ਕਾਹਦੀ ਕਰੇ।
ਆ ਪੈਲੀ ਮੈਂ ਦਿੰਦਾ ਰੋਜ਼ ਦਾ, ਪੈਲੀ ਨਹੀਂ ਵੇਚਦਾ। ਆਹੋ ਕਾਹਦੀ ਪੈਣੀ ਆ, ਮੈਨੂੰ ਸਮਝ ਤੇ ਆਉਂਦੀ ਨਹੀਂ ਕੋਈ ਇਹਦੇ ਗੱਲ।
ਹਮ।
ਤੂੰ ਹੀ ਕਹਿਤਾ ਵੀ ਨਾ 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 ਚੁੱਪ ਕਰ ਚੁੱਪ ਕਰ ਜਾ, ਮੈਂ ਤਾਂ ਤਾਂ ਹੀ ਕਰਕੇ ਤੇ ਮੈਂ ਸਹਿਜ ਭਾਣਾ ਗੱਲ ਕੀਤੀ, ਨਹੀਂ ਤੇ ਇਹ ਤੇ ਇਹੋ ਜਿਹੇ ਤੇ ਬਗੈਰ ਲੱਤਾਂ ਦੇ ਭੂਤ ਜਿਹੜੇ ਆ ਇਹ ਗੱਲਾਂ ਨਾਲ ਮੰਨਦੇ ਹੀ ਨਹੀਂ ਆ।
ਉਹ ਨਹੀਂ, ਚੌਵੀ ਘੰਟੇ ਨਹੀਂ ਏਦਾਂ ਕਰੀਦਾ ਹੁੰਦਾ ਘਰ ਦੇ ਵਿੱਚ ਲਾਲਾ ਲਾਲਾ ਕਰਕੇ ਚੌਵੀ ਘੰਟੇ ਦੀ ਲੜਾਈ ਪਾ ਕੇ।
ਆਹ ਲਾਲਾ ਲਾ ਤੋਂ ਘੱਟ ਵਾ, ਜਿਹਦੇ ਘਰ ਦੇ ਵਿੱਚ ਨਸ਼ਾ ਵੜ ਜੇ ਨਾ ਤੇ ਉਹ ਲਾਲਾ ਲਾ ਤੋਂ ਘੱਟ ਹੁੰਦਾ ਹੀ ਨਹੀਂ ਆ।
ਮੈਂ ਸਾਰਾ ਕੁਝ ਸਮਝਦੀ ਆ ਵੀ ਜੇ ਆ ਜੇ ਸੂਤਰ ਇਹੋ ਹੀ ਤਰਲੇ ਲੈਨੇ ਆ। ਚਲੋ ਕਰ ਲਓ ਤੁਸੀਂ, ਮੇਰਾ ਵੀ ਲੱਕ ਥੱਕ ਹੀ ਗਿਆ ਯਾਰ ਮਸ਼ੀਨ ਤੇ ਬਹਿ ਕੇ।
ਪੈ ਜਾ ਲੰਮੇ ਘੜੀ, ਮੈਨੂੰ ਹਿਸਾਬ ਤਾਂ ਵੇਖ ਲੈਂਦੇ ਇੱਕ ਵਾਰੀ ਆਪਣਾ ਜੋ ਕਰਨ ਦਿਆ ਵਾ।
ਆਏ।
ਸਹੀ ਆ, ਦੀਦੀ ਆਖਣ ਡਈ ਖੁੱਲੀ ਖੁੱਲੀ ਸੀ ਕੇ ਦਿੱਤੀ ਆ। ਮੈਂ ਦੀਦੀ ਨੂੰ ਵਿਖਾ ਹੀ ਦਿੰਨੀ ਆ।
ਨਵੀਂ ਸਵਾਈ ਆ ਫਰਾਕ?
ਆਹੋ, ਦੀਦੀ ਨੇ ਸੀ ਕੇ ਦਿੱਤੀ, ਵੇਖਿਓ ਹਾਂ ਭਲਾ ਸਹੀ ਲੱਗੀ ਆ।
ਬੜੀ ਸੋਹਣੀ ਲੱਗੀ ਆ। ਇਹ ਕੱਪੜਾ ਕਦੋਂ ਲਿਆਂਦਾ ਹੈ?
ਇਹ ਤਾਂ ਪਹਿਲੋਂ ਦਾ ਹੀ ਪਿਆ ਸੀ ਤੇ ਮੈਂ ਚੱਲ ਸਵਾ ਲੈਣੀ ਆ ਹੁਣ।
ਅੱਛਾ।
ਹੂੰ।
ਚੱਲ ਬਹਿ ਜਾ ਇੱਥੇ, ਮੈਨੂੰ ਦੱਸ ਦਿਆ ਕਰਨ ਵਾਲੇ ਜਿਹੜੀ ਚੀਜ਼ ਦੀ ਲੋੜ ਆ।
ਇਹਦੇ ਨਾਲ ਅਸਲ
ਤੈਨੂੰ ਸੂਟ ਲਿਆਦਾ ਇੱਕ?
ਇਹ ਗੱਲ ਤੁਸੀਂ ਪੁੱਛਣ ਡਏ?
ਚੱਲ ਮੈਂ ਹੀ ਪੁੱਛਣ ਡਿਆ ਵਾਂ, ਦੱਸ ਲਿਆਦਾ?
ਨਹੀਂ, ਇੱਕ ਤੇ ਆ ਦੀਦੀ ਨੇ ਸੀਤਾ ਤੇ ਇੱਕ ਹੋਰ ਸੀਪਣ ਵਾਲਾ, ਉਹ ਕਹਿੰਦੀ ਮੈਂ ਸੀ ਦਿੰਦੀ ਆ, ਹਜੇ ਤੇ ਹੈਗੀ ਆ।
ਅੱਛਾ।
ਹੂੰ।
ਚੱਲ ਦੱਸ ਫਿਰ ਖਾਣਾ ਖੁਣਾ ਕੀ ਆ, ਖਾਣ ਪੀਣ ਲਈ ਕੋ ਲਿਆ ਦਿੰਨਾ।
ਖਾਣਾ ਵੇਖ ਲਓ ਕੀ ਲਿਆ ਕੇ ਦੋਗੇ।
ਕੋਈ ਫਲ ਫਰੂਟ ਲਿਆ ਦਿੰਨਾ, ਦੇ ਦੇ ਦੋ ਤਿੰਨ ਸੌ ਰੁਪਈਆ ਦੇ ਦੇ, ਮੈਂ ਲਿਆ ਦਿੰਨਾ। ਝੱਟ ਹੀ ਅੱਡੇ 'ਚ ਜਾ ਕੇ ਆ ਗਿਆ, ਲੈ ਜਾਣਾ ਉਹ ਨਹੀਂ ਕਰਨਾ।
ਤੇ ਦੋ ਤਿੰਨ ਸੌ ਰੁਪਈਆ ਮੈਂ ਦਵਾਂ?
ਆਹ ਦੇ ਦੇ ਚੱਲ ਦੋ ਕੁ ਸੌ ਰੁਪਈਆ, ਮੈਂ ਫਿਰ ਆਣ ਕੇ ਸੌਣਾ ਵਾ, ਮੈਂ ਹੋਰ ਨਹੀਂ ਕਿਤੇ ਵੀ ਜਾਣਾ ਫਿਰ। ਦੇਗਾ ਮੈਂ ਜਾਵਾਂ।
ਤੁਹਾਡੇ ਕੋਲ ਨਹੀਂ ਹੈਗੇ?
ਨਹੀਂ, ਮੇਰੇ ਕੋਲ ਨਹੀਂ ਹੈਗੇ, ਤੂੰ ਦੇ ਦੇ, ਤੇਰੇ ਕੋਲ ਹੋਣੇ ਆ।
ਤੇ ਮ- ਤੇ ਮੰਮੀ ਕੋਲ ਲੈ ਲੈਣੀ ਦਈ।
ਉਹ ਮੰਮੀ ਕੋਲੋਂ ਮੰਗੇ, ਮੰਮੀ ਨੇ ਪੁੱਠੇ ਦਿਮਾਗ ਵੱਲ ਚੱਲਣਾ ਵਾ। ਤੂੰ ਦੇ ਦੇ, ਤੇਰੇ ਕੋਲ ਹੈਗੇ ਆ ਤੇ ਜਾਂ ਦੇਗਾ।
ਸੇਬ ਲਿਆ ਦਿਓ ਫਿਰ, ਆ ਇੱਥੇ ਰੱਖੇ ਸੀ ਮੈਂ। ਆ ਲਓ, ਸੌ ਡੇਢ ਸੌ ਰੁਪਏ ਕਿਲੋ ਹੋਣੇ ਆ ਤੇ ਸੇਬ ਲਿਆ ਦਿਓ ਨਾਲ, ਹੋਰ ਵੇਖ ਲਿਓ ਜੇ ਕੇਲੇ ਹੋਣਗੇ ਤੇ ਥੋੜੇ ਜਿਹੇ ਉਹ ਲਿਆ ਦਿਓ। ਠੀਕ ਵਾ?
ਚੱਲ ਠੀਕ ਆ, ਮੈਂ ਮੈਂ ਆਉਣਾ।
ਲਿਆ ਦਿਓ ਫਿਰ।